ਖਬਰ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੂਦੋ ਸੰਗਤੀਆਂ ਤੋਂ ਹੈ। ਇਸ ਪਿੰਡ ਦੇ ਲੋਕ ਪ੍ਰਵਾਸੀ ਮਜ਼ਦੂਰਾਂ ਤੋਂ ਇਸ ਕਦਰ ਪਰੇਸ਼ਾਨ ਹੋ ਗਏ ਹਨ ਕਿ ਪੰਚਾਇਤ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਆਵਾਜ਼ ਉਠਾਉਣੀ ਪਈ। ਪਿੰਡ ਦੇ ਵਿੱਚ ਪ੍ਰਵਾਸੀ ਦੇ ਦੁਆਰਾ ਅਵਾਰਾਗਰਦੀ, ਗੁੰਡਾਗਰਦੀ ਨੇ ਨਿੱਤ ਨਵੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ। ਸ਼ਰਾਬ ਪੀ ਕੇ ਲੜਾਈ ਝਗੜਾ ਕਰਨਾ, ਗਾਲੀ ਗਲੋਚ ਕਰਨਾ ਆਮ ਗੱਲਾਂ ਹੋ ਗਈਆਂ ਸੀਗੀਆਂ। ਪ੍ਰਵਾਸੀ ਮਜ਼ਦੂਰਾਂ ਦੇ ਦੁਆਰਾ ਸੀ ਸਿਗਰਟ, ਬੀੜੀ, ਤੰਬਾਕੂ ਦਾ ਆਮ ਸੇਵਨ ਕੀਤਾ ਜਾ ਰਿਹਾ ਸੀਗਾ। ਸ਼ਰਾਬਾਂ ਪੀ ਪੀ ਕੇ ਲੜਾਈ ਝਗੜਾ ਆਮ ਗੱਲਾਂ, ਜਿਵੇਂ ਕਿ ਪਹਿਲਾਂ ਦੱਸ ਚੁੱਕਿਆ ਕਿ ਹੋ ਗਈਆਂ ਸੀਗੀਆਂ, ਤੇ ਅਵਾਰਾਗਰਦੀ ਕਰਦੇ ਵੀ ਨਜ਼ਰ ਆ ਰਹੇ ਸਨ ਪ੍ਰਵਾਸੀ ਮਜ਼ਦੂਰ ਜਾਂ ਉਹਨਾਂ ਦੇ ਫੈਮਿਲੀ ਮੈਂਬਰ। ਸੋ ਇਸ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾਸ ਕੀਤਾ ਹੈ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ ਪਿੰਡ ਦੇ ਵਿੱਚ ਨਾ ਤਾਂ ਕਿਰਾਏ ਤੇ ਮਕਾਨ ਲੈ ਸਕਦਾ, ਨਾ ਖਰੀਦ ਸਕਦਾ, ਨਾ ਹੀ ਵੋਟਰ ਕਾਰਡ ਬਣਾ ਸਕਦਾ, ਨਾ ਹੀ ਆਧਾਰ ਕਾਰਡ ਬਣਾ ਸਕਦਾ, ਨਾ ਹੀ ਕਿਸੇ ਨੂੰ ਅਲਾਉ ਕੀਤਾ ਜਾਵੇਗਾ। ਅਗਰ ਕਿਸੇ ਜ਼ਿਮੀਂਦਾਰ ਭਰਾ ਨੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਤੋਂ ਲੇਬਰ ਦੇ ਅ, ਖ- ਅ, ਕੰਮ ਲੈਣਾ ਹੈ, ਖੇਤੀਬਾੜੀ ਦੇ ਵਿੱਚ ਹਾਇਰ ਕਰਨੇ ਹਨ, ਤਾਂ ਇਹਨਾਂ ਨੂੰ ਆਪਣੀ ਮੋਟਰ ਤੇ ਅਰੇਂਜਮੈਂਟ ਕਰ ਸਕਦਾ, ਲੇਕਿਨ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਮਜ਼ਦੂਰ ਨੂੰ ਅਲਾਉ ਨਹੀਂ ਕੀਤਾ ਜਾਵੇਗਾ। ਇਹ ਵਰਡਿੰਗ ਹੈ ਮੂਦੋ ਸੰਗਤੀਆਂ ਪਿੰਡ ਦੀ ਪੰਚਾਇਤ ਦੀ। ਦੂਸਰੇ ਪਾਸੇ ਪ੍ਰਵਾਸੀ ਮਜ਼ਦੂਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ, ਨਿਰਾਸ਼ਾ ਵਿਅਕਤ ਕੀਤੀ ਹੈ ਕਿ ਪੰਚਾਇਤ ਨੇ ਗਲਤ ਫੈਸਲਾ ਕੀਤਾ ਹੈ। ਉਹ ਅਜਿਹੀ ਅਪੀਲ ਕਰਦੇ ਹਨ ਕਿ ਉਹ ਅਜਿਹਾ ਨਾ ਕਰਨ। ਦੋਸਤੋ, ਮੇਰੀ ਨੌਲੇਜ ਦੇ ਵਿੱਚ, ਜਿੰਨੀ ਕਿ ਮੇਰੀ ਨੌਲੇਜ ਆ, ਉਹਦੇ ਅਕੋਰਡਿੰਗ ਟੂ ਇਹ ਪੰਜਾਬ ਦਾ ਪਹਿਲਾ ਪਿੰਡ ਹੈ ਜਿਸ ਨੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤਾ ਪਾਇਆ ਹੈ ਕਿ ਕਿਸੇ ਨੂੰ ਆਧਾਰ ਕਾਰਡ, ਵੋਟਰ ਕਾਰਡ ਤੇ ਕਿਰਾਏ ਤੇ ਜਾਂ ਜ਼ਮੀਨ ਖਰੀਦਣ ਜਾਂ ਵੇਚਣ ਤੇ ਪਾਬੰਦੀ ਲਾਈ ਹੈ। ਪਹਿਲਾ ਪਿੰਡ ਹੈ ਪੰਜਾਬ ਦਾ। ਇਹ ਜ਼ਿਕਰਯੋਗ ਹੈ ਕਿ ਮੋਹਾਲੀ ਜ਼ਿਲ੍ਹਾ ਦੇ ਨੇੜੇ ਦੇ ਪਿੰਡ ਹੈ ਕੋਈ ਮੂਦੋ ਸੰਗਤੀਆਂ। ਉੱਥੇ ਪ੍ਰਵਾਸੀ ਮਜ਼ਦੂਰ ਆ ਕੇ ਆਪਣਾ ਰੁਜ਼ਗਾਰ ਕਰਦੇ ਹਨ। ਕੋਈ ਫਰੂਟ ਦੀ ਰੇਹੜੀ ਲਾਉਂਦਾ ਹੈ, ਕੋਈ ਦਿਹਾੜੀ ਕਰਦਾ ਹੈ, ਕੋਈ ਲੇਬਰ ਵਰਕ ਕਰਦਾ, ਕੋਈ ਕੰਸਟਰਕਸ਼ਨ ਕਰਦਾ। ਇਹਨਾਂ ਨੇ ਕਾਫੀ ਜ਼ਿਆਦਾ ਸੈਕਟਰਾਂ ਦੇ ਕੰਮ ਕੀਤਾ ਤੇ ਇਹਨਾਂ ਦੀ ਅਵਾਰਾਗਰਦੀ ਇਸ ਕਦਰ ਵੱਧ ਗਈ ਕਿ ਪਿੰਡ ਦੀ ਪੰਚਾਇਤ ਨੂੰ ਫੈਸਲਾ ਲੈਣਾ ਪਿਆ, ਕਿਉਂਕਿ ਇਹ ਏਰੀਆ ਟਰਾਈ ਸਿਟੀ ਦੇ ਵਿੱਚ ਆਉਂਦਾ, ਇਸ ਕਰਕੇ ਇੱਥੇ ਪਾਪੂਲੇਸ਼ਨ ਜ਼ਿਆਦਾ, ਇਸ ਕਰਕੇ ਇਹ ਘਟਨਾਵਾਂ ਦੇ ਵਿੱਚ ਵਾਧਾ ਨਜ਼ਰ ਆਇਆ। ਦੋਸਤੋ, ਗੱਲ ਇਹ ਹੈ ਕਿ ਜਿਹੜੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਹਨ, ਇਹ ਕਿਉਂ ਹੋ ਰਹੇ ਹਨ? ਲੋੜ ਹੈ ਇਸ ਗੱਲ ਵੱਲ ਧਿਆਨ ਦੇਣ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਦੇ ਵਿੱਚ ਦਿਨ ਪ੍ਰਤੀ ਦਿਨ ਚੜ੍ਹਦੀ ਕਲਾ ਦੇ ਵਿੱਚ ਹੁੰਦੀ ਜਾ ਰਹੇ ਹਨ। ਇਹਨਾਂ ਦੀ ਮੈਜੋਰਟੀ, ਇਹਨਾਂ ਦਾ ਏਕਾ ਅੱਜ ਇਹ ਇੱਕ ਆਉਂਦਾ, ਕੱਲ੍ਹ ਨੂੰ ਵੀਹ ਤੀਹ ਬੰਦਿਆਂ ਨੂੰ ਹੋਰ ਲੈ ਕੇ ਆਉਂਦਾ ਤੇ ਪੰਜਾਬੀ ਨੇ ਗਲਾਮੇ ਨੂੰ ਹੱਥ ਪਾਉਂਦੇ ਹਨ। ਇੱਕ ਸਮਾਂ ਅਜਿਹਾ ਆਏਗਾ ਕਿ ਪਿੰਡਾਂ ਦੇ ਵਿੱਚ ਪੰਚਾਇਤ ਮੈਂਬਰ ਵੀ ਇਹਨਾਂ ਦੇ ਹੋਣਗੇ, ਸਰਪੰਚ ਵੀ ਇਹਨਾਂ ਦਾ ਹੋਏਗਾ, ਲੰਬੜਦਾਰ ਵੀ ਇਹਨਾਂ ਦਾ ਹੋਊਗਾ, ਸਾਰਾ ਕੁਝ ਇਹਨਾਂ ਦੇ ਹਵਾਲੇ ਹੋ ਜਾਊਗਾ। ਇੱਕ ਦਿਨ ਟਾਈਮ ਐਸਾ ਆਊਗਾ ਦੋਸਤੋ। ਜੋ ਮੁੱਦੋ ਸੰਗਤੀਆਂ ਦੀ ਪਿੰਡ ਦੀ ਪੰਚਾਇਤ ਨੇ ਫੈਸਲਾ ਕੀਤਾ, ਤੁਹਾਡੇ ਅਕੋਰਡਿੰਗ ਟੂ ਗਲਤ ਕੀਤਾ ਜਾਂ ਸਹੀ ਕੀਤਾ, ਕਮੈਂਟ ਕਰਕੇ ਜਰੂਰ ਦੱਸਣਾ। Sidhu km wala ਟੀਵੀ ਦੇਖਣ ਲਈ ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰੇ ਫੈਨਸ ਦਾ, ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਜੀ।